ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਭੈਣਾਂ ਭਰਾਵਾਂ ਨੂੰ, ਮੇਰੇ ਬਜ਼ੁਰਗਾਂ ਨੂੰ। ਤੇ ਆਪਾਂ ਆਹ ਦੇਖੋ ਜੀ, ਮੇਰੇ ਪਿੱਛੇ ਕਿੰਨਾ ਇਲਾਕਾ ਸੁਨਸਾਨ ਪਿਆ। ਤੇ ਮੈਂ ਸਵੇਰੇ ਸਵੇਰੇ ਆਇਆ ਇੱਥੇ ਖੁੰਬਾਂ ਲੱਭਣ, ਤੇ ਦੇਖਦੇ ਆਂ ਆਪਾਂ ਨੂੰ ਕਿੰਨੀਆਂ ਖੁੰਬਾਂ ਲੱਭਦੀਆਂ। ਦੋ ਤਾਂ ਮੈਨੂੰ ਲੱਭ ਗਈਆਂ ਤੇ ਹੋਰ ਮੈਂ ਲੱਭੀ ਜਾਨਾ। ਤੇ ਆਪਾਂ ਅੱਜ ਇੱਥੇ ਖੁੰਬਾਂ ਲੱਭਦੇ ਆਂ ਤੇ ਖੁੰਬਾਂ ਲੱਭਾਂਗੇ ਅੱਜ, ਪਤਾ ਲੱਗਦਾ ਕਿੰਨੀਆਂ ਕੁ ਖੁੰਬਾਂ ਲੱਭਣਗੀਆਂ। ਤੇ ਇਹਨਾਂ ਦੀ ਨਾ ਸਬਜ਼ੀ ਬਹੁਤ ਵਧੀਆ ਬਣਦੀ ਐ, ਇੰਨੀ ਸਵਾਦ ਸਬਜ਼ੀ ਬਣਦੀ ਐ, ਗੱਲ ਹੀ ਨਾ ਪੁੱਛੋ। ਤੇ ਆਪਾਂ ਇਹ ਆਰਗੈਨਿਕ ਖੁੰਬਾਂ ਐ ਬਿਲਕੁਲ, ਇਹਨਾਂ ਟਿੱਬਿਆਂ ਟੋਰਿਆਂ 'ਚ ਆਉਂਦੀਆਂ। ਦੇਖੋ ਪਿੱਛੇ ਕਿੰਨਾ ਜੰਗਲ ਤੇ ਬੀਆਬਾਨ ਹੈ ਨਾ, ਤੇ ਇਹੋ ਜਿਹੇ ਜੰਗਲਾਂ ਵਿੱਚ ਖੁੰਬਾਂ ਨਿਕਲਦੀਆਂ। ਤੇ ਮੈਂ ਦੇਖ ਰਿਹਾ ਇੱਧਰ ਉੱਧਰ, ਜੇ ਹੋਰ ਲੱਭਦੀਆਂ ਹੋਈਆਂ ਤੇ ਆਪਣੀ ਸਬਜ਼ੀ ਬਣ ਜਾਏਗੀ। ਪੰਜ ਸੱਤ ਇਹੋ ਜਿਹੀਆਂ ਲੱਭ ਗਈਆਂ ਹੋਰ ਤੇ ਆਪਾਂ ਸਬਜ਼ੀ ਬਣਾ ਲਾਂਗੇ। ਬਾਕੀ ਮੈਂ ਭਾਲਦਾ, ਮੈਨੂੰ ਲੱਗਦਾ ਇੱਥੋਂ ਲੱਭ ਲੁੱਭ ਜਾਣਗੀਆਂ। ਮੈਂ ਘਰ ਤੋਂ ਬਹੁਤ ਦੂਰ ਆ ਗਿਆ, ਬਹੁਤ ਜ਼ਿਆਦਾ, ਤੇ ਡਰ ਵੀ ਲੱਗਦਾ ਬਾਈ। ਤੁਸੀਂ ਕਹੋਗੇ ਵੀ ਸੱਚੀ ਖਰੇ ਝੂਠ ਮਾਰਦਾ। ਇਹ ਜਿਹੜਾ ਏਰੀਆ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਲੇਕਿਨ ਮੈਂ ਇੰਨਾ ਜ਼ਰੂਰ ਕਹੂੰਗਾ ਵੀ ਇੱਥੇ ਡਰ ਬਹੁਤ ਲੱਗਦਾ। ਸੂਅਰ ਵੀ ਰਹਿੰਦੇ ਆ, ਜੰਗਲੀ ਜਾਨਵਰ ਹੈ। ਇੰਨੇ ਜ਼ਿਆਦਾ ਤਾਂ ਉਹ ਖਤਰਨਾਕ ਵਾਲੇ ਤਾਂ ਹੈ ਨਹੀਂ ਇਹ, ਪਰ ਹੈਗੇ ਜ਼ਰੂਰ ਹੈ। ਕੱਲ੍ਹ ਪਰਸੋਂ ਜਦੋਂ ਮੈਂ ਖੁੰਬਾਂ ਲੈਣ ਆਇਆ ਸੀ ਤਾਂ ਇੱਥੋਂ ਲੱਭ ਕੇ ਲੈ ਕੇ ਗਇਆ ਸੀਗਾ। ਤੇ ਇੱਥੇ ਖੁੰਬਾਂ ਤੇ ਲੋਕ ਸਵੇਰੇ 5 ਵਜੇ ਉੱਠ ਕੇ ਪਿੰਡ ਵਾਲੇ ਖੁੰਬਾਂ ਲੱਭਣ ਆ ਜਾਂਦੇ ਆ। ਮੈਂ ਅੱਜ ਲੇਟ ਹੋ ਗਿਆ, ਕਿਉਂਕਿ ਬਾਬੇ ਦੀ ਬਾਣੀ ਘਰੇ ਸੁਣ ਕੇ ਫੇਰ ਮੈਂ ਆਇਆ, ਤੇ ਇਸ ਕਰਕੇ ਮੈਂ ਲੇਟ ਹੋ ਗਿਆ ਅੱਜ। ਤੇ ਕੋਈ ਨਹੀਂ, ਜੋ ਆਪਣੀ ਕਿਸਮਤ 'ਚ ਹਿੱਸਾ ਬਾਬੇ ਨੇ ਲਿਖਿਆ ਨਾ, ਅੱਜ ਖੁੰਬਾਂ ਆਪਾਂ ਨੂੰ ਉਨੀਆਂ ਮਿਲ ਜਾਣੀਆਂ। ਤੇ ਆਹ ਵੇਖੋ ਜੀ ਬਾਈ ਜੀ, ਆਪਾਂ ਨੂੰ ਇੱਕ ਹੋਰ ਖੁੰਬ ਲੱਭ ਗਈ। ਆਹ ਪਈ ਹੈ ਨਾ, ਤੇ ਇਹੋ ਜਿਹੀਆਂ ਖੁੰਬਾਂ ਹੁੰਦੀਆਂ ਬਾਈ। ਵੇਖੋ ਇਸ ਤਰ੍ਹਾਂ, ਇੱਕ ਆਹ ਰਹੀ, ਇੱਕ ਇੱਥੇ ਹੈਗੀ ਆ। ਇਸ ਤਰ੍ਹਾਂ ਲੱਭਦੀਆਂ ਬਾਈ। ਲੈ ਬਾਈ, ਚਾਰ ਤਾਂ ਹੋ ਗਈਆਂ ਆਪਣੇ ਕੋਲੇ। ਆਹ ਦੇਖੋ, ਬਾਕੀ ਆਪਾਂ ਹੋਰ ਵੀ ਵੇਖਦੇ ਆਂ। ਇੱਥੇ ਬੰਦੇ ਤਾਂ ਆਏ ਸੀ ਸਵੇਰੇ ਸਵੇਰੇ, ਪਰ ਉਹਨਾਂ ਨੂੰ ਇਹ ਦਿਖੀਆਂ ਨਹੀਂ। ਦੋ ਖੁੰਬਾਂ ਦੇਖੋ, ਪੈਰ ਖੜੇ। ਬੰਦੇ ਤਾਂ ਸਵੇਰੇ ਸਵੇਰੇ ਲੰਘ ਗਏ ਇੱਥੋਂ, ਮੈਨੂੰ ਲੱਗਦਾ ਦੌੜ ਕੇ ਹੀ ਗਏ ਆ ਕਿਧਰੇ। ਤੇ ਆਪਾਂ ਆਰਾਮ ਨਾਲ ਵੇਖਦੇ ਆਂ ਹੋਰ ਵੀ। ਤੇ ਆਹ ਦੇਖ ਲਓ ਜੀ ਬਾਈ, ਬਹੁਤ ਵੱਡਾ ਇਲਾਕਾ ਹੈ, ਇਸ ਇਲਾਕੇ 'ਚ ਖੁੰਬਾਂ ਨਿਕਲਦੀਆਂ। ਤੇ ਇੱਕ ਆਹ ਖੁੰਬ ਪਤਾ ਨਹੀਂ ਕਿਵੇਂ ਪੱਟੀ ਪਈ ਹੈ, ਚੱਕ ਲਓ, ਆਪਾਂ ਨੂੰ ਚੱਲ ਮਿਲ ਗਈ। ਆਹ ਦੇਖੋ, ਬਹੁਤ ਵੱਡਾ ਇਲਾਕਾ ਹੈ ਜੀ, ਇੰਨਾ ਤਕੜਾ ਇਲਾਕਾ, ਇੱਥੇ ਖੁੰਬਾਂ ਨਿਕਲਦੀਆਂ। ਇੱਕ ਆਹ ਨਿਕਲੀ ਪਈ, ਆਹ ਦੇਖੋ, ਇਹ ਤਾਂ ਬਾਹਲੀ ਵੱਡੀ ਹੈ ਨਾ। ਆਹ ਦੇਖੋ, ਤੇ ਇਸ ਤਰ੍ਹਾਂ ਖੁੰਬਾਂ ਲੱਭਦੀਆਂ ਰਹਿਣਗੀਆਂ ਆਪਾਂ ਨੂੰ, ਤੇ ਆਪਾਂ ਝੋਲੇ 'ਚ ਭਰਦੇ ਰਵਾਂਗੇ, ਕਿਉਂਕਿ ਇਹ ਵਿਕਦੀਆਂ ਬਹੁਤ। ਇੱਥੇ 500 ਰੁਪਏ ਕਿੱਲੋ ਵਿਕੀ ਜਾਂਦੀਆਂ।
ਤੇ ਓਧਰ ਆਪਣੇ ਪੰਜਾਬ ਏਰੀਏ 'ਚ ਤਾਂ, ਉਹ ਦੇਖੋ ਸੂਰਜ ਨਿਕਲਿਆ ਪਿਆ। ਪੰਜਾਬ ਏਰੀਏ 'ਚ ਤਾਂ ਬਹੁਤ ਮਹਿੰਗੀਆਂ, ਬਹੁਤ ਜ਼ਿਆਦਾ ਮਹਿੰਗੀਆਂ। 800 ਰੁਪਏ, 1000 ਰੁਪਏ ਕਿਲੋ ਵੀ ਨਹੀਂ ਮਿਲਦੀ, ਇੰਨੀ ਮਹਿੰਗੀ ਖੁੰਬ ਹੈ। ਤੇ ਚਲੋ ਇੱਥੋਂ ਭਾਲਦੇ ਹਾਂ ਆਪਾਂ, ਹੋਰ ਵੀ ਲੱਭਣਗੀਆਂ। ਉਹ ਰਹੀ ਤੇ ਖੁੰਬਾਂ ਨਾ, ਲੋਕ ਸਵੇਰੇ ਸਵੇਰੇ ਆਏ ਹੋਏ ਆ ਖੁੰਬਾਂ ਲੱਭਣ, ਆਵਾਜ਼ਾਂ ਆਈ ਜਾਂਦੀਆਂ ਨੇ ਇੱਧਰੋਂ। ਆਹ ਦੇਖ, ਇੱਕ ਹੋਰ ਲੱਭੀ। ਤੇ ਠੀਕ ਹੈ ਜੀ, ਆਪਾਂ ਹੁਣ ਖੁੰਬਾਂ ਲੱਭ ਕੇ ਫੇਰ ਆਉਂਦੇ ਆਂ ਤੁਹਾਡੇ ਨਾਲ ਗੱਲਾਂ ਬਾਤਾਂ ਤੇ। ਆਹ ਦੇਖੋ, ਏਰੀਆ ਦੇਖੋ ਕਿੰਨਾ। ਹੁਣ ਤਾਂ ਚੱਲ ਇੱਧਰ ਉੱਧਰ ਬੰਦੇ ਫਿਰਦੇ ਆ, ਬਾਕੀ ਮੈਨੂੰ ਬਹੁਤ ਡਰ ਲੱਗਦਾ ਬਾਈ ਯਾਰ। ਇਕੱਲਾ ਮੈਂ ਬਹੁਤ ਘੱਟ ਹੀ ਆਉਣਾ, ਕਦੇ ਇੰਨੀ ਦੂਰ ਨਹੀਂ ਆਉਂਦਾ। ਮੈਨੂੰ ਲੱਗਦਾ ਮੈਂ 3-4 ਕਿਲੋਮੀਟਰ ਤਾਂ ਆ ਗਿਆ ਦੂਰ ਘਰ ਤੋਂ, ਖੇਤ 'ਚੋਂ। ਅੱਜ ਐਵੇਂ ਹੈ ਕਿ ਲੋਕ ਵੀ ਹੈਗੇ ਨਾ ਇੱਥੇ, ਖੁੰਬਾਂ ਖੰਬਾਂ ਲੱਭੀ ਫਿਰਦੇ, ਲੱਭਣ ਨੂੰ ਆਏ ਹੋਏ ਆ, ਤੇ ਆਪਾਂ ਨੂੰ ਫਿਕਰ ਹੈ ਨੀਗਾ। ਇੱਥੇ ਭੁਲੇਖਾ ਜਿਹਾ ਪਿਆ ਸੀਗਾ ਖੁੰਬ ਦਾ, ਹੈ ਨੀ ਗੀ। ਚਲੋ ਵਾਪਸ ਚੱਲਦੇ ਆਂ। ਸਾਰੇ ਪਾਸੇ ਐਵੇਂ ਦਾ ਹੀ ਇਲਾਕਾ ਹੈ ਜੀ। ਦੋ ਆ ਖੜੀਆਂ, ਨਾਲੇ ਤਾਜ਼ੀਆਂ ਰਾਤ ਦੀਆਂ ਨਿਕਲੀਆਂ ਹੋਈਆਂ। ਧੁੱਪ। ਤੁਹਾਨੂੰ ਥੋੜ੍ਹੀ ਥੋੜ੍ਹੀ ਦੂਰ ਤੱਕ ਮਿਲਦੀਆਂ ਜਾਣਗੀਆਂ। ਆਹ ਦੂਜੀ ਹੀ ਖੁੰਬ ਹੈ, ਪਤਲੀ ਜਿਹੀ ਕਹਿੰਦੇ ਨਾ ਜਿਹੜੀ, ਉਹ ਹੈ। ਇਹ ਕੋਈ ਨਹੀਂ ਖਾਂਦਾ ਇੱਥੇ, ਇਹਦੀ ਇੱਥੇ ਕੋਈ ਵੈਲਿਊ ਨਹੀਂ। ਕਹਿੰਦੇ ਆ ਨਾਗ ਮੂਤ ਜਾਂਦਾ, ਤਾਂ ਕਰਕੇ ਇਹਨੂੰ ਕੋਈ ਨਹੀਂ ਇੱਥੇ ਖਾਂਦਾ ਜੀ। ਤੇ ਇੰਨੇ ਕਿੰਨੇ ਕੁ ਨਾਗ ਇੱਥੇ ਤਾਂ ਮੈਂ ਤਾਂ ਇੱਕ ਹੀ ਨਹੀਂ ਵੇਖਿਆ ਜਿਹੜਾ ਮੂਤਦਾ ਤੇ ਨਿਕਲਦੀ ਹੈ। ਤੇ ਮੈਂ ਬਾਈ ਜੀ ਘਰੇ ਆ ਗਿਆ ਤੇ ਉਹ ਵੇਖੋ ਆਪਣੇ ਪੜੋਸੀ ਕਰ ਰਹੇ ਸਪਰੇਅ। ਤੇ ਆਪਣੇ ਦੇਖੋ ਹਰਾ ਹਰਾ ਘਾਹ, ਮੈਦਾਨ ਕਿੰਨਾ ਹਰਾ ਹੋ ਗਿਆ ਹੈ ਨਾ, ਬਹੁਤ ਤਕੜਾ ਹੋ ਗਿਆ। ਤੇ ਇੱਧਰ ਸਾਡਾ ਹੈਪੀ ਵਿਖਾਉਂਦਾ, ਕਹਿੰਦਾ ਮੈਂ ਖੁੰਬਾਂ ਜਿਹੜੀਆਂ ਤੂੰ ਲੈ ਕੇ ਆਇਆ ਉਹ ਤੈਨੂੰ ਵਿਖਾਉਂਦੇ ਆਂ। ਖੁੰਬਾਂ ਲੈ ਕੇ ਮੈਂ ਆ ਗਿਆ। ਕਿੰਨੀਆਂ ਖੁੰਬਾਂ ਲੱਭੀਆਂ ਬੇਟਾ? ਦਿਖਾ ਤਾਂ ਸਹੀ, ਤੂੰ ਦਿਖਾਈਆਂ ਤਾਂ ਹੈ ਹੀ ਨਹੀਂ, ਐਵੇਂ ਦੋ ਤਿੰਨ ਕਰੀ ਜਾਂਦਾ। ਆਹ ਦੇਖੋ ਜੀ, ਇਹੋ ਜਿਹੀਆਂ ਖੁੰਬਾਂ ਹੈ ਨਾ, ਬਹੁਤ ਸੋਹਣੀਆਂ ਖੁੰਬਾਂ ਸਾਨੂੰ ਲੱਭ ਗਈਆਂ ਹੈਗੀਆਂ ਤੇ ਹੋਰ ਵੀ ਹੈਗੀਆਂ, ਅਸੀਂ ਕੱਢਦੇ ਆਂ। ਅੱਜ ਖੁੰਬਾਂ ਲੈ ਕੇ ਆਇਆ ਜਿਹੜੀਆਂ ਮੈਂ, ਹੈਂ? ਤੇ ਉਹ ਪਰਲੀ ਤਾਂ ਸੱਟ ਤੀ ਤੂੰ ਐਂ ਹੀ ਬੇਟਾ। ਇੱਥੇ ਰੱਖ ਨਾ, ਇੱਥੇ ਰੱਖੀ ਜਾ।
ਇੱਕ ਖੁੰਬ ਹੈਗਾ।
ਹਾਂ।
ਇਹ ਕਿਆ ਲੱਗਾ?
ਆਪਣਾ ਚੱਲ ਰਿਹਾ ਗਵਾਰੇ ਦੀ ਸਬਜ਼ੀ।
ਉਧਰ ਰੋਟੀ ਖਾਈ ਜਾਂਦੇ ਆ। ਤੇ ਮੈਂ ਹੁਣ ਆਇਆ ਤੇ ਕੱਢ ਕੇ ਬਾਹਰ ਰੱਖੀ ਜਾ ਬੇਟਾ।
ਹੈਂ?
ਹੋਰ ਕੀ?
ਹੋਰ ਕੀ?
ਹੋਰ ਕੀ?
ਹਾਂ? ਇੱਥੇ ਨਾ ਲਾ ਦੂੰ।
ਇੱਕ ਮਿੰਟ ਰੁਕ ਜਾ, ਮਿੱਟੀ ਆ ਉਹਦੇ ਵਿੱਚ ਨਾ ਬਹੁਤ। ਆਹ ਵੇਖੋ ਜੀ, ਖੁੰਬਾਂ ਅਸੀਂ ਲੈ ਕੇ ਆਏ ਹਾਂ, ਵਧੀਆ ਵਧੀਆ ਸੋਹਣੀਆਂ।
ਨਿੱਕੀਆਂ ਨਿੱਕੀਆਂ ਨਾ।
ਨਿੱਕੀਆਂ ਨਿੱਕੀਆਂ, ਨਿੱਕੀਆਂ ਨਿੱਕੀਆਂ।
ਹਾਂ।
ਇਹ ਖੁੰਬਾਂ ਵਾਹਵਾ ਸਾਰੀ ਇੰਨੀਆਂ ਸਾਰੀ ਹੋਏ ਨਾ, ਕੱਟ ਕੇ ਸੁੱਕੀ ਸਬਜ਼ੀ ਬਣਾ, ਅਰਬੀ, ਬਿਲਕੁਲ ਅਰਬੀ ਨੂੰ ਫੇਲ ਕਰ ਦਿੰਦੀ।
ਇਹ ਕਿੰਨੀ ਸਾਰੀ ਹੋ ਗਈ ਥੀ।
ਜ਼ਿਆਦੀਆਂ ਹੋਣ ਤਾਂ ਕੱਟ ਕੇ ਸੁੱਕੇ ਸੁੱਕੇ ਬਣਾ, ਬਹੁਤ ਵਧੀਆ ਸਬਜ਼ੀ ਬਣਦੀ ਹੈ, ਬਹੁਤ ਹੀ ਜ਼ਬਰਦਸਤ। ਮਹਿੰਗੀਆਂ ਹੀ ਬਹੁਤ ਵਿਕਦੀਆਂ ਹੁਣ ਤਾਂ ਨਾ।
ਹਾਂ, ਵਿਕਦੀ ਆ।
ਬੜੀਆਂ ਮਹਿੰਗੀਆਂ ਵਿਕਦੀਆਂ।
ਹਾਂ।
ਹੈਂ?
ਵਿਕਦੀ ਆ।
ਲੈ, ਇੰਨੀਆਂ ਤਾਂ ਆ ਗਈਆਂ।
ਹਾਂ, ਇਹਦੇ ਉੱਪਰ। ਇੰਨੀਆਂ ਥੋੜੀਆਂ। ਇਹ 300 ਦੀਆਂ ਲੈ ਆਂਦੀਆਂ ਮੈਂ, ਸਮਝ ਲੈ ਤੂੰ।
ਮੈਂ ਵੀ ਰੱਖੂੰ, ਮੈਂ ਵੀ।
ਵਿੱਚ ਰੱਖ, ਰੱਖ।
ਅਰੇ। आज तेरे हाथ मिट्टी वाले। बाबा, मैं इधर रख देता।
ਆਪਾਂ ਰੋਟੀ ਲੇਟ ਖਾਣੇ, ਸਵੇਰੇ ਸਵੇਰੇ ਰੋਟੀ ਖਾਣ ਦਾ ਮਨ ਨਹੀਂ ਕਰਦਾ।
ਰੋਟੀ ਟਾਈਮ ਨਾਲ ਖਾਣੀ, 12-1 ਵਜੇ ਆਪਾਂ ਰੋਜ਼ ਹੀ ਖਾਂਦੇ ਹਾਂ ਰੋਟੀ। ਉਸ ਦਿਨ ਤਾਂ ਆਪਾਂ 2-3 ਵਜੇ ਖਾਧੀ ਸੀ ਰੋਟੀ, ਹੈ ਨਾ? ਤੇ ਆਹ ਦੇਖੋ ਜੀ ਖੁੰਬਾਂ।
ਕੱਲ ਵੀ ਆਪਾਂ 3 ਵਜੇ ਰੋਟੀ ਖਾਧੀ।
ਕੱਲ ਵੀ ਲੇਟ ਖਾਧੀ, ਕੱਲ ਵੀ ਆਪਾਂ ਸਪਰੇ। ਹਾਂ ਬੇਟਾ।
ਇਹ ਖੁੰਬਾਂ ਲਾਏ ਆਪਾਂ।
ਅੱਛਾ।
ਉਧਰ ਖੇਤ ਲਗਾਇਆ।
ਖੇਤ 'ਚ ਥੋੜੀ ਹੁੰਦੀ ਹੈ ਬੇਟਾ। ਹਾਂ। ਉਹ ਦੂਰ ਜੰਗਲ 'ਚ ਗਿਆ ਮੈਂ। ਜੰਗਲ 'ਚ ਲੱਭ ਕੇ ਲਿਆਂਦੀ ਆ।
ਜੰਗਲ ਤੇ ਲੱਭ ਲਾਇਆ ਪਾਪਾ ਨੇ।
ਹਾਂ।
ਅੰਦਰ, ਅੰਦਰ ਵੀ, ਅੰਦਰ।
ਹਾਂ।
ਅੰਦਰ ਜੰਗਲ ਆਇਆ ਨਾ।
ਜੰਗਲ 'ਚ ਆਇਆ, ਜੰਗਲ 'ਚ ਸੂਰ ਵੀ ਹੈਗੇ ਸੀ। ਸੂਰ।
ਸੂਰ ਆਏ ਥੇ।
ਹਾਂ, ਮੇਰੇ ਪਿੱਛੇ ਲੱਗ ਜਾਂਦੇ ਆ। ਹੋਰ।
ਹੁਣ ਆਪਾਂ ਹੈਪੀ ਪੁੱਤਰ ਰੋਟੀ ਪਾਣੀ ਖਾ ਕੇ ਚੱਲੀਏ।
ਚਲੋ ਜੀ, ਹੁਣ ਆਪਾਂ ਇਸ ਵਲੌਗ ਨੂੰ ਇੱਥੇ ਹੀ ਕਰਾਂਗੇ ਐਂਡ ਕਰਾਂਗੇ। ਸਾਰਿਆਂ ਨੂੰ ਬਾਏ। ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਜਰੂਰ ਸ਼ੇਅਰ ਕਰਨਾ ਤੇ ਸ਼ਾਮ ਨੂੰ ਆਪਾਂ ਖੁੰਬਾਂ ਦੀ ਸਬਜ਼ੀ ਬਣਾਵਾਂਗੇ ਤੇ ਉਹ ਤੁਹਾਨੂੰ ਵੀਡੀਓ ਅਲੱਗ ਤੋਂ ਬਣਾਵਾਂਗੇ, ਕਿਉਂਕਿ ਵੀਡੀਓ ਉਹ ਵਿੱਚ ਲੰਬੀ ਹੋ ਜਾਏਗੀ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।